ਪਾਉਣੀਆਂ ਰੇਸ਼ਮ ਦੀਆਂ ਪੁਸ਼ਾਕਾਂ, ਕੱਟਿਆ ਤਾਂ
ਪ੍ਰੋਗਰਾਮ ਹੋਇਆ ਸੀ ਰਾਤ ਨੂੰ, ਉਦੋਂ ਵੀ ਅਸੀਂ 10 ਸਾਲ ਪਹਿਲਾਂ ਇਸ ਪਿੰਡ ਦੇ ਵਿੱਚ ਗਾ ਕੇ ਗਏ ਸੀ ਤੇ 10 ਸਾਲਾਂ ਬਾਅਦ ਫਿਰ ਤੁਹਾਡੇ ਮੁਖਾਤਿਬ ਹੋਣ ਦਾ ਮੌਕਾ ਮਿਲਿਆ ਸੀ। ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਵੱਡਾ ਭਰਮ ਪਾਲ ਲਿਆ ਸੀ ਦਿਲ ਦੇ ਵਿੱਚ ਕਿ ਮੈਂ ਗੁਰੂ ਤੇਗ ਬਹਾਦਰ ਦੇ ਸਾਹਮਣੇ ਜੇ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਹੋਏ ਆ ਜਾਂ ਘਟਨਾਵਾਂ ਨੇ, ਉਹਨਾਂ ਦੀਆਂ ਸ਼ਤਾਬਦੀਆਂ ਆਉਂਦੀਆਂ ਨੇ, ਉਹਦੇ ਵਿੱਚ ਚਾਹੇ ਸਾਡੇ ਗੁਰੂ ਹੋਣ, ਯੋਧੇ ਹੋਣ, ਉਹਨਾਂ ਦੇ ਸ਼ਹੀਦੀ ਦਿਹਾੜੇ ਹੋਣ, ਚਾਹੇ ਜਨਮ ਦਿਹਾੜੇ ਹੋਣ, ਉਹਨਾਂ ਦੀਆਂ ਸ਼ਤਾਬਦੀਆਂ ਬਣ ਜਾਂਦੀਆਂ, 100 ਜਾਂ 50 ਸਾਲ ਦਾ ਇੱਕ ਅੰਕੜਾ ਬਣ ਜਾਂਦਾ। ਤੇ ਇਸ ਬਾਰੇ ਖਾਸੀਅਤ ਹੈ ਕਿ ਸਾਡੇ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਦਿਹਾੜਾ ਔਰ ਉਹਦੇ ਨਾਲ ਹੀ ਸਾਡੀ ਗਦਰ ਲਹਿਰ ਦੀ ਨਾਇਕਾ ਬੀਬੀ ਗਦਰੀ ਗੁਲਾਬ ਕੌਰ, ਉਹਦਾ ਸਾਡੇ ਕੋਲੋਂ ਵਿਛੜਨ ਦਾ 100ਵਾਂ ਵਰ੍ਹਾ ਤੇ ਇਨਕਲਾਬੀ ਕਵੀਸ਼ਰੀ ਜੱਥਾ ਪਹਿਲੀਆਂ ਦੋ ਰਚਨਾਵਾਂ।
ਸੂਰਜ ਮਰਦਾ ਨਾ, ਲਾ ਲਿਆ ਜ਼ੋਰ ਕਾਲੀਆਂ ਰਾਤਾਂ, ਕੱਟਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ, ਕੱਟਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ।
ਵਿੱਚ ਚੌਂਕ ਚਾਂਦਨੀ ਦੇ ਤੇਗ ਬਹਾਦਰ ਇਉਂ ਲਲਕਾਰੇ, ਸੱਚ ਦੇਗ ਚ ਉੱਬਲ ਪਵੇ, ਸਿਰ ਤੇ ਸਹਿ ਜਾਂਦਾ ਏ ਆਰੇ।
ਸ਼ਹੀਦ ਊਧਮ ਸਿੰਘ, ਗਦਰੀ ਬਾਬੇ ਸਾਡੇ, ਗਦਰੀ ਗੁਲਾਬ ਕੌਰ ਅਤੇ ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਉਹਨਾਂ ਨੂੰ ਵੀ ਇਹ ਨਾਟਕ ਮੇਲਾ ਸਮਰਪਿਤ ਹੈ। ਸੋ ਆਪ ਸਭ ਦੇ ਸਹਿਯੋਗ ਦੇ ਨਾਲ ਇਹ 13ਵਾਂ ਲਗਾਤਾਰ ਇਨਕਲਾਬੀ ਨਾਟਕ ਮੇਲਾ ਜੋ ਤੁਹਾਡੇ ਸਾਹਮਣੇ ਪੇਸ਼ ਹੋ ਰਿਹਾ ਹੈ। ਜਾਦੂਗਰ ਸਾਹਿਬ ਦਾ ਸੱਦਣ ਦਾ
ਮੇਰਾ ਨਾਮ ਸੁਰਜੀਤ ਟਿੱਬਾ ਜੀ, ਤਰਕਸ਼ੀਲ ਸਾਡੀ ਪੰਜਾਬ ਸੂਬਾ ਸੋਸ਼ਲ ਮੀਡੀਆ ਇੰਚਾਰਜ।
ਠੀਕ ਹੈ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਇਹ ਜੋ ਤਰਕਸ਼ੀਲ ਮੇਲਾ, ਇਨਕਲਾਬੀ ਮੇਲਾ ਸਾਡੇ ਇਨਕਲਾਬੀਆਂ ਨੂੰ ਸਮਰਪਿਤ ਹੈ, ਜੋ ਸਾਡੀ ਬਹੁਤ ਤਕੜੀ ਵਿਰਾਸਤ ਹੈ। ਸਾਡੇ ਗਦਰੀਆਂ ਨੇ, ਸਾਡੇ ਕੌਮੀ ਸ਼ਹੀਦਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਨ ਲਈ ਆਪਣੀਆਂ ਜਿੰਦੜੀਆਂ ਵਾਰ ਦਿੱਤੀਆਂ। ਬਹੁਤ ਸੁਨਹਿਰੀ ਭਵਿੱਖ ਛੱਡ ਕੇ 8000 ਦੇ ਲਗਭਗ ਗਦਰੀ ਅਮਰੀਕਾ, ਕੈਨੇਡਾ, ਸਿੰਗਾਪੁਰ, ਫਿਲਪਾਈਨ ਵਰਗੇ ਦੇਸ਼ਾਂ ਵਿੱਚੋਂ ਆਪਦਾ ਭਵਿੱਖ ਤਬਾਹ ਕਰਕੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ 1914 ਦੇ ਵਿੱਚ ਵਾਪਸ ਆਇਆ। ਉਹਨਾਂ ਨੇ ਫਾਂਸੀਆਂ ਦੇ ਰੱਸਿਆਂ ਨੂੰ ਚੁੰਮਿਆ, ਗੋਲੀਆਂ ਦਾ ਸਾਹਮਣਾ ਕੀਤਾ, ਆਪਣੀਆਂ ਜਾਇਦਾਦਾਂ ਜ਼ਬਤ ਕਰਾਈਆਂ, ਪਰ ਉਹਦੇ ਬਾਵਜੂਦ ਜਦੋਂ 1947 ਵਿੱਚ ਆਜ਼ਾਦੀ ਆਈ ਤੇ ਜੋ ਉਹਨਾਂ ਦੇ ਸੁਪਨੇ ਸਨ ਉਹ ਪੂਰੇ ਨਾ ਹੋ ਸਕੇ। ਉਹਨਾਂ ਦੇ ਸੁਪਨੇ ਸਨ ਕਿ ਗਰੀਬੀ ਨੂੰ ਦੂਰ ਕੀਤਾ ਜਾਵੇ, ਔਰਤ ਮਰਦ ਦੇ ਅਧਿਕਾਰਾਂ ਨੂੰ ਬਰਾਬਰ ਸਮਝਿਆ ਜਾਵੇ, ਹਰ ਇੱਕ ਲਈ ਸਿੱਖਿਆ ਤੇ ਸਿਹਤ ਦਾ ਪ੍ਰਬੰਧ ਹੋਵੇ, ਚੋਰੀ ਚਕਾਰੀ, ਭ੍ਰਿਸ਼ਟਾਚਾਰ, ਝੂਠ ਲਈ ਕਿਤੇ ਥਾਂ ਨਾ ਹੋਵੇ। ਇਹ ਸਾਰਾ ਕੁਝ ਉਹਨਾਂ ਦੇ ਸੁਪਨੇ ਸਨ। ਇਸ ਕਰਕੇ ਅਸੀਂ ਹਰ ਸਾਲ ਉਹਨਾਂ ਦੀ ਯਾਦ ਵਿੱਚ, ਜਿਸ 'ਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸਰਦਾਰ ਕਰਤਾਰ ਸਿੰਘ ਸਰਾਭਾ ਔਰ ਊਧਮ ਸਿੰਘ ਜੀ, ਉਹਨਾਂ ਸਭ ਨੂੰ ਯਾਦ ਕਰਦੇ ਹੋਏ ਅਸੀਂ ਇਹ ਮੇਲਾ ਮਨਾਉਂਦੇ ਹਾਂ।
ਇਹ ਕਿੰਨਾ ਇਨਕਲਾਬੀ
ਇਹ 13ਵਾਂ ਇਨਕਲਾਬੀ ਮੇਲਾ ਹੈ ਜੀ। ਲਗਾਤਾਰ 13 ਸਾਲ ਤੋਂ ਇਸ ਸੁਲਤਾਨਪੁਰ ਲੋਧੀ ਤਹਿਸੀਲ ਦੇ ਵਿੱਚ ਵਾਹਦ ਇੱਕ ਪਿੰਡ ਟਿੱਬਾ ਪਿੰਡ ਹੈ। ਮੈਂ ਹੋਰ ਬੇਨਤੀ ਕਰਨਾ ਚਾਹਾਂਗਾ ਕਿ ਅੱਜ ਤੋਂ 40 ਸਾਲ ਪਹਿਲਾਂ ਵੀ ਇਸ ਪਿੰਡ ਦੇ ਵਿੱਚ ਨਾਟਕ ਮੇਲੇ ਹੁੰਦੇ ਰਹੇ ਔਰ ਗੁਰਸ਼ਰਨ ਸਿੰਘ ਨਾਟਕਕਾਰ ਵਰਗੇ ਥੰਮ੍ਹ ਇਸ ਪਿੰਡ ਵਿੱਚ ਨਾਟਕ ਮੇਲੇ ਕਰਦੇ ਰਹੇ ਤੇ ਅਸੀਂ ਉਸ ਵਿਰਾਸਤ ਨੂੰ ਅੱਗੇ ਵਧਾਉਂਦੇ ਹੋਏ 13ਵੇਂ ਨਾਟਕ ਮੇਲੇ ਤੇ ਪੁੱਜੇ ਹਾਂ।
ਆ 13ਵੇਂ ਨਾਟਕ 'ਚ ਤੁਸੀਂ ਪ੍ਰਵੇਸ਼ ਕਰ ਗਏ ਹੋ। ਇੰਨੇ ਸਾਲਾਂ 'ਚ 13 ਨਾਟਕ ਤੁਸੀਂ ਹੁਣ ਤੱਕ ਕਰ ਚੁੱਕੇ ਹੋ। ਤੁਸੀਂ ਸੰਦੇਸ਼ ਆਪਣਾ ਬੇਸਿਕਲੀ ਕੀ ਦੇਣਾ ਚਾਹੁੰਦੇ ਹੋ ਬੱਚਿਆਂ ਨੂੰ ਅੱਜ ਦੇ?
ਇਹ ਬੱਚਿਆਂ ਨੂੰ ਇਹੀ ਸੰਦੇਸ਼ ਹੈ ਕਿ ਜਦੋਂ ਅੱਜ ਦੇ ਯੁੱਗ ਦੇ ਵਿੱਚ ਬੱਚਿਆਂ ਕੋਲੋਂ ਸਿੱਖਿਆ ਖੋਹੀ ਜਾ ਰਹੀ ਹੈ, ਬੱਚਿਆਂ ਕੋਲੋਂ ਰੁਜ਼ਗਾਰ ਖੋਹਿਆ ਜਾ ਰਿਹਾ ਹੈ, ਵਿਦੇਸ਼ ਵਿੱਚ ਵੀ ਬੱਚੇ ਸਾਡੇ ਧੱਕੇ ਖਾ ਰਹੇ ਹੈ, ਤੇ ਇਹ ਸਾਡਾ ਜਿਹੜਾ ਵਿਰਸਾ, ਸਾਡਾ ਦੇਸ਼ ਹੈ, ਸਾਡੀ ਆਬੋ ਹਵਾ, ਸਾਡਾ ਪਾਣੀ, ਸਾਡੀ ਧਰਤੀ, ਇਹਨੂੰ ਬਚਾਉਣ ਲਈ ਸਾਨੂੰ ਸਾਰਿਆਂ ਨੂੰ ਅੱਗੇ ਆਉਣਾ ਪਊਗਾ। ਉਹਦੇ ਲਈ ਸਾਨੂੰ ਸਾਡੀ ਵਿਰਾਸਤ ਨੂੰ ਪੜ੍ਹਨਾ ਪਊਗਾ, ਸਾਡੇ ਗਦਰੀਆਂ ਨੂੰ, ਸਾਡੇ ਕੌਮੀ ਸ਼ਹੀਦਾਂ ਨੂੰ, ਭਗਤ ਸਿੰਘ ਨੂੰ ਪੜ੍ਹਨਾ ਪਊਗਾ, ਫਿਰ ਅਸੀਂ ਦੇਸ਼ ਨੂੰ ਅੱਗੇ ਲਿਜਾ ਸਕਦੇ ਹਾਂ।
ਠੀਕ ਹੈ, ਆਪਣੇ ਕੀ ਕੀ, ਕਿਹੜੇ ਕਿਹੜੇ ਨਾਟਕ ਚੱਲਣਗੇ ਸਰ?
ਅੱਜ ਜੀ ਮੰਡੀ ਮੁੱਲਾਂਪੁਰ ਦੀ ਬਹੁਤ ਕਮਾਲ ਦੀ ਟੀਮ, ਹਰਕੇਸ਼ ਚੌਧਰੀ ਡਾਇਰੈਕਟਰ ਨੇ ਉਹਦੀ ਟੀਮ ਦੇ ਦੋ ਨਾਟਕ ਬੇੜੀਆਂ ਲੱਗੇ ਸੁਪਨੇ, ਜੋ ਵਿਦੇਸ਼ ਦੀ ਧਰਤੀ ਤੇ ਅੱਜ ਕੱਲ੍ਹ ਪੰਜਾਬੀ ਨੌਜਵਾਨਾਂ ਦੇ ਹਾਲਾਤ ਨੇ, ਜੋ ਸਾਡੇ ਦੇਸ਼ ਦੇ ਬੱਚੇ ਬਾਹਰ ਧੱਕੇ ਖਾ ਰਹੇ ਨੇ, ਉਸ ਵਿਸ਼ੇ ਨਾਲ ਸੰਬੰਧਿਤ ਇਹ ਨਾਟਕ ਹੈ। ਦੂਸਰਾ ਨਾਟਕ ਹੈ ਧਰਤ ਵੰਗਾਰੇ ਵਾ ਤਖਤ ਨੂੰ, ਇਹ ਗਦਰੀ ਗੁਲਾਬ ਕੌਰ ਨਾਲ ਸੰਬੰਧਿਤ ਹੈ।
ਠੀਕ ਹੈ, ਜਾਦੂ ਦਾ ਵੀ ਕੁਝ?
ਬਿਲਕੁਲ ਜੀ, ਸਾਡੇ ਕੋਲ ਸੁਖਦੇਵ ਮਲੂਕਪੁਰੀ ਜੀ ਬਹੁਤ ਸ਼ਾਨਦਾਰ ਜਾਦੂ ਦੇ ਟ੍ਰਿਕ ਦਿਖਾਉਂਦੇ ਆ ਔਰ ਉਹਨਾਂ ਨੇ ਬੱਚਿਆਂ ਨੂੰ ਜਾਗਰਿਤ ਕਰਨ ਲਈ ਕਿ ਕਿਸੇ ਵਹਿਮ ਭਰਮ 'ਚ ਨਹੀਂ ਪੈਣਾ, ਕਿਸੇ ਵੀ ਹੱਥ ਦੀ ਕਲਾ ਦੇ ਨਾਲ ਇਸ ਜਾਦੂ ਨੂੰ ਸਿੱਖ ਸਕਦੇ ਆ। ਜਾਦੂ ਨਾਂ ਦੀ ਦੁਨੀਆ ਤੇ ਕੋਈ ਚੀਜ਼ ਨਹੀਂ, ਇਸ ਲਈ ਅਸੀਂ 5 ਲੱਖ ਰੁਪਏ ਦਾ ਇਨਾਮ ਰੱਖਿਆ। ਕੋਈ ਮਨੁੱਖ ਦਸਾਂ ਨਹੁੰਆਂ ਦੀ ਕਿਰਤ ਤੋਂ ਵੱਧ ਕੰਮ ਦੁਨੀਆ ਤੇ ਨਹੀਂ ਕਰ ਸਕਦਾ।
ਠੀਕ ਹੈ, ਸਟਾਲ ਵਗੈਰਾ ਕਰਦੇ ਹੋ?
ਬਿਲਕੁਲ ਜੀ, ਲੋਕਾਂ ਨੂੰ ਪੜ੍ਹਨ ਲਈ, ਕਿਉਂਕਿ ਸਾਡਾ ਭਗਤ ਸਿੰਘ ਦਾ ਜੋ ਸੰਦੇਸ਼ ਸੀਗਾ, ਫਾਂਸੀ ਦੇ ਰੱਸੇ ਨੂੰ ਚੁੰਮਣ ਤੋਂ ਪਹਿਲਾਂ ਲੈਲਨ ਦੀ ਕਿਤਾਬ ਪੜ੍ਹ ਰਿਹਾ ਸੀ ਤੇ ਉਹਨੇ ਵਰਕਾ ਮੋੜਿਆ ਤੇ ਜਦੋਂ ਦਰੋਗਾ ਉਹਨਾਂ ਨੂੰ ਫੜਨ ਆਇਆ ਕਿ ਆਜੋ ਤੁਹਾਡੀ ਫਾਂਸੀ ਲੱਗਣਾ, ਤਾਂ ਉਹ ਕਹਿੰਦੇ ਮੈਂ ਕਿਤਾਬ ਪੜ੍ਹ ਲਵਾਂ, ਪਰ ਉਹਨਾਂ ਇੱਕ ਵਰਕਾ ਮੋੜਤਾ। ਉਹ ਵਰਕਾ ਸਾਨੂੰ ਬੱਚਿਆਂ ਨੂੰ, ਆਉਣ ਨੌਜਵਾਨਾਂ ਨੂੰ ਪੜ੍ਹਨਾ ਪਊਗਾ। ਇਸ ਕਰਕੇ ਅਸੀਂ ਸਾਹਿਤ ਦਾ ਇੱਥੇ ਪੰਡਾਲ ਲਾਉਂਦੇ ਹਾਂ, ਸਾਹਿਤ ਪੜ੍ਹਨ ਲਈ ਸਟਾਲ ਲਾਉਂਦੇ ਆ ਤਾਂ ਕਿ ਬੱਚੇ ਨੌਜਵਾਨ ਉਹਨੂੰ ਸਾਹਿਤ ਨੂੰ ਪੜ੍ਹ ਸਕਣ ਤੇ ਦੇਸ਼ ਨੂੰ ਅੱਗੇ ਲਿਜਾ ਸਕਣ।
ਠੀਕ ਹੈ, ਤੇ kapurthala 24 ਦੇ ਵਿਊਅਰਸ ਨੂੰ ਆਪਣਾ ਕੀ ਸੰਦੇਸ਼ ਦੇਣਾ?
ਬਿਲਕੁਲ ਜੀ, ਤੁਹਾਡੇ ਪਿਆਰੇ ਦਰਸ਼ਕਾਂ ਨੂੰ ਮੇਰਾ ਇਹੀ ਸੰਦੇਸ਼ ਹੈ ਕਿ ਚੰਗਾ ਸੁਣਿਆ ਜਾਵੇ, ਚੰਗਾ ਪੜ੍ਹਿਆ ਜਾਵੇ। ਜਿੱਥੇ ਵੀ ਇਨਕਲਾਬੀ ਕਿਤੇ ਗੱਲ ਚੱਲਦੀ ਆ, ਉੱਥੇ ਜ਼ਰੂਰ ਪਹੁੰਚਿਆ ਜਾਵੇ। ਖਾਸ ਤੌਰ ਤੇ ਕਿਤੇ ਵੀ ਨਾਟਕ ਮੇਲਾ ਹੁੰਦਾ, ਦਰਸ਼ਕ ਬਣ ਕੇ ਜ਼ਰੂਰ ਜਾਓ ਤੇ ਸੋਚਣ ਲਈ ਇਸ ਦਿਮਾਗ ਦੀ ਵਰਤੋਂ ਜ਼ਰੂਰ ਕਰੋ। ਜੈ ਹਿੰਦ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ।
ਤੇਰੀ ਤਲਵਾਰ ਕੋਲੋਂ ਸੱਚ ਦੀਆਂ ਸਾਂਗ ਨਹੀਂ ਹੋਣੀਆਂ।
ਝੁਕਣੇ ਦੀਆਂ ਝਾਕਾਂ, ਕੱਢਿਆ ਤਾਂ ਜਾ ਸਕਦਾ, ਛੱਡ ਦੇ ਸਿਰ ਝੁਕਣੇ ਦੀਆਂ ਝਾਕਾਂ।
ਪਿੰਡਾਂ ਦੇ ਵਿੱਚ ਖੁੱਲ੍ਹੀਆਂ ਜਗ੍ਹਾਵਾਂ ਬਹੁਤ ਹੁੰਦੀਆਂ ਨੇ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।